ਇਸ ਨਹਿਰ ਦੇ ਅੰਦਰ ਲੱਖਾਂ ਬੰਦਾ ਉਹ ਹੈ ਜਿਹੜਾ ਹੁਣ ਵੀ ਆਪਣੇ ਅੰਤਿਮ ਸੰਸਕਾਰ ਦਾ ਇੰਤਜ਼ਾਰ ਕਰ ਰਿਹਾ, ਜਿਨ੍ਹਾਂ ਨੂੰ ਅੱਜ ਕੋਈ ਕੱਢਣ ਵਾਲਾ ਨਹੀਂ ਹੈ। ਕਈ ਡੈੱਡ ਬੋਡੀਆਂ ਇਹੋ ਜਿਹੇ ਗੋਤਾਖੋਰ ਨੇ ਵਿਚਾਰੇ, ਉਹਨਾਂ ਨੇ ਉਹ ਡੈੱਡ ਬੋਡੀਆਂ ਕੱਢੀਆਂ ਨੇ ਜਿਨ੍ਹਾਂ ਦੀ ਗੱਡੀਆਂ ਸਮੇਤ ਨਹਿਰ ਤੋਂ ਮਿਲੇ ਨੇ, ਕੋਈ ਸਾਲ ਦਾ, ਕੋਈ 8 ਸਾਲ ਦਾ, ਕੋਈ 2 ਸਾਲ ਦਾ, ਕੋਈ 5 ਸਾਲ ਦਾ, ਕੋਈ 1 ਸਾਲ ਦਾ। ਉਹਨਾਂ ਦੀ ਗੱਡੀਆਂ ਸਮੇਤ ਨਹਿਰ ਦੇ ਅੰਦਰ ਪਏ ਤੇ ਔਰ ਸਮਾਜ ਉਹਨੂੰ ਇੱਧਰ ਉੱਧਰ, ਜਿਵੇਂ bus stand, railway station, airport, ਮੰਦਰ, ਮਸਜਿਦ, ਗੁਰਦੁਆਰੇ ਪੋਸਟਰ ਲਾ ਲਾ ਕੇ ਲੱਭ ਰਿਹਾ ਸੀ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹ ਨਹਿਰ ਦੇ ਅੰਦਰ ਪਏ ਨੇ। ਮੈਂ ਤਾਂ ਹੀ ਹਰ ਇੰਟਰਵਿਊ, ਹਰ ਪੋਡਕਾਸਟ ਦੇ ਅੰਦਰ ਇੱਕ ਗੱਲ ਜ਼ਰੂਰ ਕਰਦਾ, ਇਹ ਨਹਿਰ ਦੇਖਣ ਨੂੰ ਬੜੀ ਸ਼ਾਂਤ ਹੈ, ਪਰ ਇਹਦੇ ਅੰਦਰ ਇੰਨੇ ਰਾਜ਼ ਦਫ਼ਨ ਨੇ। 84 ਤੋਂ ਲੈ ਕੇ ਹੁਣ ਤੱਕ ਦੇ ਜਿੰਨੇ ਵੀ ਬੰਦੇ ਮਾਰ ਕੇ ਸੱਟੇ ਉਹ, ਜਿੰਨਾ ਅਸਲਾ ਉਹ, ਜਿੰਨੇ ਇਲੀਗਲ ਵੈਪਨ, ਹਥਿਆਰ, ਮੋਟਰਸਾਈਕਲ ਚੋਰੀ ਦੇ, ਸਕੂਟਰ ਚੋਰੀ ਦੇ, ਕਾਰ, ਟਰੱਕ, ਬੱਸ, ਪਤਾ ਨਹੀਂ ਕਿੱਥੋਂ ਕਿੱਥੋਂ ਲਿਆ ਲਿਆ ਕੇ ਚੋਰੀ ਕਰਕੇ ਅੰਦਰ ਜਿਹੜਾ ਸੱਟ ਰੱਖਿਆ।
ਚੋਰੀ ਕਰਕੇ ਅੰਦਰ ਕਿਉਂ ਸੁੱਟਦੇ?
ਬਸ ਜਿਵੇਂ ਕਿਸੇ ਨੇ ਚੋਰੀ ਕਰ ਲਿਆ, ਨਹੀਂ ਵਿਕਿਆ, ਜਾਂ ਉਹਦੇ ਪਿੱਛੇ ਪੁਲਿਸ ਲੱਗ ਗਈ, ਜਾਂ ਕੋਈ ਕ੍ਰਾਈਮ ਕਰਤਾ, ਜਾਂ ਕਿਸੇ ਨੂੰ ਮਾਰ ਕੇ ਆਇਆ, ਜਾਂ ਕਿਸੇ ਨੇ ਕਿੱਥੇ ਕੋਈ ਗਲਤ, ਜਿਵੇਂ ਡਰੱਗਸ ਤਸਕਰ ਤੇ ਹੁੰਦੇ ਤੇ ਨਸ਼ੇ ਵਾਲੇ ਤਸਕਰ ਹੁੰਦੇ ਤੇ, ਉਹ ਕੀ ਕਰਦੇ ਨੇ, ਜਦ ਗੱਡੀ ਟਰੇਸ ਹੋ ਜਾਂਦੀ ਹੈ, ਉਸ ਤੋਂ ਬਾਅਦ ਚੱਕ ਕੇ ਉਹ ਨਹਿਰ 'ਚ ਸੱਟ ਦਿੰਦੇ ਨੇ, ਲੱਭੀ ਜਾਏ ਪੁਲਿਸ।
ਤੁਸੀਂ 84 ਤੋਂ ਬਾਅਦ ਦੀ ਗੱਲ ਕੀਤੀ।
ਹਾਂਜੀ।
ਭਾਈ ਜਸਵੰਤ ਸਿੰਘ ਖਾਲੜਾ ਜੀ ਦੀ ਕਿਤਾਬ ਮੈਂ ਪੜ੍ਹੀ ਸੀ।
ਹਾਂਜੀ, ਹਾਂਜੀ।
ਉਸ ਦੇ ਵਿੱਚ ਉਹ 25,000 ਲਾਸ਼ਾਂ ਦੀ ਡਾਕੂਮੈਂਟੇਸ਼ਨ ਤਾਂ ਦਿੰਦੇ ਆ, ਨਾਲ ਉਹ ਇਹ ਵੀ ਕਹਿੰਦੇ ਆ ਵੀ ਹਜੇ ਉਹਨਾਂ ਲਾਸ਼ਾਂ ਦਾ ਤਾਂ ਪਤਾ ਹੀ ਨਹੀਂ ਜਿਹੜੀ ਨਹਿਰਾਂ ਦੇ ਵਿੱਚ ਸੁੱਟ ਦਿੱਤੀਆਂ ਜਾਂਦੀਆਂ ਸੀ, ਹਰੀਕੇ ਪੱਤਣ ਵਾਲੀ ਨਹਿਰ ਦੇ ਵਿੱਚ ਜਿਹੜੀ ਸੁੱਟ ਦਿੱਤੀ ਜਾਂਦੀ ਸੀ, ਜਿਹੜੀ ਰਾਜਸਥਾਨ ਜਾ ਕੇ ਮਿਲਦੀਆਂ ਸੀ। ਤੁਹਾਨੂੰ ਉਸ ਦੇ ਬਾਰੇ ਵੀ ਜ਼ਰੂਰ ਪਤਾ ਹੋਏਗਾ।
ਸਰ ਦੇਖੋ, ਇਤਿਹਾਸ ਦੇ ਅੰਦਰ ਹਰ ਚੀਜ਼ ਜ਼ਰੂਰੀ ਨਹੀਂ ਹੈ ਇਤਿਹਾਸ ਦੇ ਪੰਨੇ ਦੇ ਅੰਦਰ ਆਏਗੀ। ਕੁਝ ਚੀਜ਼ਾਂ ਇਹੋ ਜਿਹੀਆਂ ਜਿਹੜੀ ਸਾਡੇ ਇਤਿਹਾਸ ਤੋਂ ਹਟਾ ਦਿੱਤੀਆਂ। 84 ਦੇ ਅੰਦਰ ਜਿਵੇਂ ਸਾਡੇ ਕੋਲ ਕੋਈ ਚੀਜ਼ਾਂ ਐਸੀ ਸਾਡੇ, ਜਿਵੇਂ ਮੇਰੇ ਡੈਡੀ ਤੇ ਔਰ ਸਾਡੇ ਡੈਡੀ ਦੇ ਯਾਰ ਦੋਸਤ, ਉਹਨਾਂ ਨੇ ਦੱਸਿਆ ਸੀ ਕਿ ਬਈ ਬੇਟਾ, ਇਸ ਨਹਿਰ ਦੇ ਅੰਦਰ, ਇਹ ਨਹਿਰ ਨਾ ਨੰਗਲ ਭਾਖੜਾ ਡੈਮ ਤੋਂ ਆ ਰਹੀ ਹੈ। ਨੰਗਲ ਜਿਹੜਾ ਹੈਗਾ, ਉੱਥੇ ਨੰਗਲ ਡੈਮ ਆਉਂਦਾ, ਉਸ ਤੋਂ ਉੱਪਰ ਇੱਕ ਭਾਖੜਾ ਡੈਮ ਹੈ, ਜਿਹਨੂੰ ਗੋਬਿੰਦ ਸਾਗਰ ਵੀ ਕਹਿੰਦੇ ਨੇ। ਉੱਥੋਂ ਇਹ ਨਹਿਰ ਚੱਲਦੀ ਹੈ ਹਿਮਾਚਲ ਪ੍ਰਦੇਸ਼ ਤੋਂ। ਉਸ ਤੋਂ ਬਾਅਦ ਇਹ ਆਪਣੇ ਪੰਜਾਬ ਦੇ ਅੰਦਰ ਐਂਟਰ ਹੁੰਦੀ, ਤਿੰਨ ਨਹਿਰਾਂ ਬਣ ਗਈਆਂ, SYL, Bhakra main line ਔਰ ਸਤਲੁਜ। ਉਸ ਤੋਂ ਬਾਅਦ ਜਦੋਂ ਐਂਟਰ ਕਰਦੀ ਕਰਦੀ ਅੰਦਰ ਆਉਂਦੀਆਂ ਤਾਂ ਉਸ ਟਾਈਮ ਹੀ ਪੰਡਿਤ ਜਵਾਹਰ ਲਾਲ ਨੇ 1962 ਦੇ ਅੰਦਰ ਜਦੋਂ ਉਦਘਾਟਨ ਕੀਤਾ ਸੀ, ਉਸ ਟਾਈਮ ਤੋਂ ਬਾਅਦ ਹੀ ਬੰਦੇ ਮਰਨੇ ਸ਼ੁਰੂ ਹੋਏ, ਕੋਈ ਸੁਸਾਈਡ ਕਰਨ ਵਾਲਾ, ਕੋਈ ਮਰਡਰ ਕਰਨ ਵਾਲਾ, ਉਸ ਤੋਂ ਬਾਅਦ ਸ਼ੁਰੂ ਹੋ ਗਏ ਤੇ। ਪਰ ਜਦ 84 ਦਾ ਦੌਰ ਆਇਆ ਸੀ ਤੇ ਮੇਰੇ ਡੈਡੀ ਦੱਸਦੇ ਸੀ, ਇੱਧਰ ਹਰਿਆਣੇ ਜਦ ਇਹ ਨਹਿਰ ਦਿੱਲੀ ਨੂੰ ਪਾਣੀ ਜਾ ਰਿਹਾ ਤਾ, ਇਹ ਪਾਣੀਪਤ ਨੂੰ ਹੋ ਕੇ ਜਾਂਦੀ ਹੈ। ਮੇਰਾ ਜਨਮ ਸਥਾਨ, ਮੇਰੇ ਡੈਡੀ ਦਾ ਜਨਮ ਸਥਾਨ ਪਾਣੀਪਤ ਹੈ, ਮਤਲਬ ਸਾਡਾ ਜਿਹੜਾ ਜਨਮ ਸਥਾਨ ਹੈ ਉਹ ਪਾਣੀਪਤ ਹੈ। ਤੇ ਡੈਡੀ ਦੱਸ ਰਹੇ ਸੀ ਉੱਥੇ ਨਾ ਕਈ ਪਿੰਡ ਇਹੋ ਜਿਹੇ, ਜਿਵੇਂ ਕਿਰਮਚ ਲਾ ਲਓ, ਡੱਲੇ ਮਾਜਰਾ ਲਾ ਲਓ, ਚਮਾਰ ਖੇੜਾ ਲਾ ਲਓ, ਇੱਥੇ ਨਾ ਕਈ ਸਾਈਫਨ ਬਣੇ। ਡੈਡੀ ਨਾ ਬੜੀ ਦੂਰ ਦੂਰ, ਜਿਵੇਂ ਭਿਵਾਨੀ, ਰੋਹਤਕ, ਹਿਸਾਰ, ਬੜੀ ਦੂਰ ਦੂਰ ਜਾਂਦੇ ਨੇ। ਉਸ ਟਾਈਮ ਨਾ ਇੰਨੀ ਡੈੱਡ ਬੋਡੀਆਂ ਆਉਂਦੀਆਂ ਸੀ, ਕਦੇ ਇੱਕ ਆ ਰਹੀ, ਕਦੇ ਦੋ, ਕਦੇ ਪੰਜ, ਕਦੇ 100, ਕਦੇ 10, ਉੱਥੇ ਜਾ ਜਾ ਕੇ ਇਕੱਠੀਆਂ ਹੋ ਜਾਂਦੀਆਂ ਸੀ।
ਫਿਰ ਜਦ ਇਹ ਸਾਰੀ ਡੈਡੀ ਕਹਾਣੀਆਂ ਦੱਸਦਾ ਸੀ ਕਿ ਇੰਨੀ ਡੈੱਡ ਬੋਡੀਆਂ ਬੇਟੇ 84 ਦੇ ਅੰਦਰ ਆਉਂਦੇ ਤੇ ਆਪਾਂ ਨੇ ਵੀ ਲੋਕਾਂ ਦੀ ਜਾਨ ਬਚਾਈ। ਜਿਹੜੇ ਸਿੱਖ ਪਰਿਵਾਰ ਆਉਂਦੇ, ਉਹ ਆਪਣੇ ਕੇਸ ਕਟਾ ਕਟਾ ਕੇ ਲੋਕਾਂ ਦੇ ਘਰੇ ਵੜ ਵੜ ਕੇ ਰਹਿੰਦੇ ਸੀ, ਸਾਡੀ ਜਾਨ ਬਚਾ ਲਓ। ਫਿਰ ਲੋਕਾਂ ਨੇ ਬੜੀ ਹੈਲਪ ਕੀਤੀ ਉਹਨਾਂ ਦੀ ਜਾਨ ਬਚਾਉਣ ਦੇ, ਲੇਕਿਨ ਹਰ ਬੰਦਾ ਖੁਸ਼ਕਿਸਮਤ ਨਹੀਂ ਸੀ। ਹਰ ਬੰਦੇ ਨੂੰ ਉਹਦਾ ਕੋਈ ਚੰਗਾ ਯਾਰ ਨਹੀਂ ਮਿਲਿਆ, ਕੋਈ ਚੰਗਾ ਦੋਸਤ, ਚੰਗਾ ਮਿੱਤਰ ਨਹੀਂ ਮਿਲਿਆ। ਕਈ ਬਦਨਸੀਬ ਇਹੋ ਜਿਹੇ ਜਿਹੜੇ ਹੱਥੇ ਚੜ੍ਹ ਗਏ ਲੋਕਾਂ ਦੇ ਤੇ ਉਹਨਾਂ ਨੇ ਮਾਰ ਮਾਰ ਕੇ ਜਦ ਨਹਿਰਾਂ ਦੇ ਅੰਦਰ ਸੱਟੇ। ਫਿਰ ਇਸ ਤੋਂ ਬਾਅਦ ਜਦ ਮੈਂ ਹੋਸ਼ ਸੰਭਾਲਿਆ, ਜਦ ਮੈਂ ਪੰਜਾਬ ਦੇ ਐਂਟਰ ਹੋਇਆ, ਫਿਰ ਉਸ ਤੋਂ ਬਾਅਦ ਮੈਂ 5-4 ਸਾਲ, 10 ਸਾਲ ਮੈਂ ਉਰੇ ਪੰਜਾਬ ਦੇ ਅੰਦਰ ਲਾਏ ਨੇ। ਉਸ ਤੋਂ ਬਾਅਦ ਮੈਂ 84 ਵਾਲੀ ਗੱਲ ਮੇਰੇ ਸਾਹਮਣੇ ਕਈ ਵਾਰ ਕਿਸੇ ਬੜੀ ਸਿੱਖ, ਮੇਰੇ ਜਿਹੜੇ ਸਿੱਖ ਫੈਮਲੀਆਂ ਨੇ ਬੜੇ ਕਲੋਜ਼ ਨੇ, ਜਿਹੜੇ ਮੇਰਾ ਇਹ ਘਰ ਬਣਿਆ ਨਾ, 90% 80% ਸਿੱਖ ਫੈਮਲੀਆਂ ਦਾ ਯੋਗਦਾਨ ਹੈ। ਮੇਰਾ ਆਪ ਦਾ ਬੱਚਾ ਸਿੱਖੀ ਨੂੰ ਫੋਲੋ ਕਰ ਰਿਹਾ ਵਿਚਾਰਾ, ਸਿੱਖ ਸਕੂਲਾਂ ਦੇ ਅੰਦਰ ਪੜ੍ਹ ਰਿਹਾ। ਤੇ ਫਿਰ ਮੈਂ ਇਸ ਦੇ ਉੱਪਰ ਕੰਮ ਕਰਨਾ ਸ਼ੁਰੂ ਕੀਤਾ ਬਈ ਇਹ ਡੈੱਡ ਬੋਡੀਆਂ ਜਾਂਦੀਆਂ ਕਿੱਥਾਂ ਨੇ। 2006, 7, 8 ਲਗਾਤਾਰ ਮੈਂ ਇਹਦੀ ਪੜਤਾਲ ਕੀਤੀ। ਭਾਖੜਾ ਡੈਮ ਤੋਂ ਮੋਟਰਸਾਈਕਲ ਪਾ ਕੇ ਜਦ ਮੈਂ ਪਾਣਾ ਸ਼ੁਰੂ ਕੀਤਾ, ਲੱਭਦਾ ਲੱਭਦਾ ਲੱਭਦਾ, ਫਿਰ ਮੈਂ ਇਸ ਨਹਿਰ ਨੂੰ ਦੇਖਿਆ। ਇਹ ਨਹਿਰ ਹਰੀਕੇ ਪੱਤਨ ਵਾਲੀ ਜਿਹੜੀ ਨਹਿਰ ਆ ਰਹੀ ਹੈ ਉੱਪਰ ਨੂੰ ਗਿੱਦੜਬਾਹੇ ਨੂੰ ਆਉਂਦੇ ਵੇ, ਫਿਰ ਇਹ ਨਹਿਰ ਜਾ ਕੇ ਨਾ ਕਾਲੇ ਤਿੱਤਰ ਤੇ ਜਾ ਕੇ ਇਹ ਮੇਨ ਭਾਖੜਾ ਲਾਈਨ ਉਹਦੇ ਨਾਲ ਜਾ ਕੇ ਅਟੈਚ ਹੋ ਜਾਂਦੀ, ਟਾਈ ਅਪ ਹੋ ਜਾਂਦਾ ਇਹਦਾ। ਦੋਨੋਂ ਨਹਿਰ ਕਾਲੇ ਤਿੱਤਰ ਜਾ ਕੇ ਮਿਲ ਜਾਂਦੀਆਂ ਨੇ, ਡੱਬਵਾਲੀ ਥੋੜ੍ਹੀ ਜਿਹੀ ਅੱਗੇ।
ਅੱਛਾ।
ਦੋਨੋਂ ਨਹਿਰ ਜਦ ਮਿਲ ਗਈ, ਫਿਰ ਮੈਂ ਉੱਥੇ ਜਾ ਕੇ ਪਹੁੰਚਿਆ। ਮੈਂਨੇ ਕਿਹਾ ਇਹ ਤਾਂ ਨਹਿਰ ਇਹਦੇ ਅੰਦਰ ਗਿਰ ਗਈ, ਇਹ ਤਾਂ ਦਰਿਆ ਬਣ ਗਿਆ।
ਹੂੰ।
ਪਰ ਮੈਂ ਹਿੰਮਤ ਨਹੀਂ ਹਾਰੀ। ਉਸ ਤੋਂ ਬਾਅਦ ਮੈਂ ਫਿਰ ਸਫ਼ਰ ਤੈਅ ਕੀਤਾ। ਸਫ਼ਰ ਤੈਅ ਕਰਦੇ ਪਹਿਲਾ ਜ਼ਿਲ੍ਹਾ ਜਿਹੜਾ ਪੈਂਦਾ ਉਹ ਹਨੂੰਮਾਨਗੜ੍ਹ ਪੈਂਦਾ, ਦੂਜਾ ਫਿਰ ਪੈਂਦਾ ਬੀਕਾਨੇਰ, ਤੀਜਾ ਪੈਂਦਾ ਜੈਸਲਮੇਰ। ਮੈਂ ਜੈਸਲਮੇਰ ਤੱਕ ਮੈਨੂੰ ਲਗਾਤਾਰ ਚੱਲਦਾ ਰਿਹਾ। ਉਸ ਤੋਂ ਬਾਅਦ ਮੇਰੇ ਕੋਲ ਫਿਰ ਮੈਂ ਵਾਪਸ ਮੁੜ ਕੇ ਆਇਆ, ਫਿਰ ਦੁਬਾਰਾ ਫਿਰ ਗਿਆ, ਫਿਰ ਦੁਬਾਰਾ ਮੁੜ ਕੇ ਆਇਆ। ਫਿਰ ਮੈਨੂੰ ਪਰਮਾਤਮਾ ਨੇ ਕਈ ਲਗਾਤਾਰ ਕੇਸ ਦਿੱਤੇ ਜੈਸਲਮੇਰ ਵਾਲੀ ਨਹਿਰ ਦੇ, ਫਿਰ ਮੈਂ ਉਹਨੂੰ ਜਾ ਕੇ ਪੜਤਾਲ ਕਰਕੇ ਆਇਆ। ਫਿਰ ਜਦ ਮੈਂ ਸੀਰੇ ਤੇ ਪਹੁੰਚਿਆ, ਮੇਰੇ ਸਾਥੀ ਤਿੰਨ ਗੋਤਾਖੋਰ ਹੋਰ ਤੇ, ਉਹਨਾਂ ਦਾ ਨਾਮ ਮੈਂ ਨਾਮ ਨਹੀਂ ਲਊਂਗਾ, ਤਿੰਨ ਸਾਥੀ ਗੋਤਾਖੋਰ ਮੇਰੇ ਨਾਲ ਗਏ। ਉੱਥੇ ਭਾਜੀ ਕੀ ਬਣਾ ਰੱਖਿਆ, ਟਰੈਕਟਰ ਦੇ ਅੱਗੇ ਬੂਮ ਲਾ ਰੱਖਿਆ, ਬੂਮ ਨਾਲ ਮਿੱਟੀ ਖੋਦਦੇ ਨੇ। ਉੱਥੇ ਨਾ ਇੰਨੀ ਕੁ ਖਾਲ ਬਣ ਜਾਂਦੀ ਹੈ, ਛੋਟੀ ਜਿਹੀ ਖਾਲ।
ਹੂੰ।
ਇਹ ਨਹਿਰ ਜਿਹੜੀ ਵੱਡੀ ਹਰੀਕੇ ਪੱਤਨ ਵਾਲੀ, ਛੋਟੀ ਜਿਹੀ ਖਾਲ ਬਣ ਜਾਂਦੀ ਹੈ।
ਹੂੰ।
ਉੱਥੇ ਟਰੈਕਟਰ ਦੇ ਅੱਗੇ ਬੂਮ ਲਾ ਰੱਖਿਆ, ਬੂਮ ਤੋਂ ਮਿੱਟੀ ਖੋਦਦੇ ਨੇ। ਡੈੱਡ ਬੋਡੀ ਆਈ, ਚੱਕੀ, ਉਹਦੇ ਅੰਦਰ ਮਿੱਟੀ ਦੇ ਅੰਦਰ ਪਾਈ, ਉੱਪਰ ਮਿੱਟੀ ਸੱਟਤੀ। ਲੱਖਾਂ ਬੰਦਾ ਉੱਥੇ ਗੜਿਆ ਖੜਾ, ਜਦ ਜਾ ਕੇ ਮਰਜ਼ੀ ਚੈੱਕ ਕਰ ਲਿਓ। ਜਿਸ ਦਿਨ ਵੀ ਇਹ ਰਿਪੋਰਟ ਆ ਗਈ ਜਿਹੜੀ ਮੈਂ ਦੱਸ ਰਿਹਾ, ਅਰੇ ਖੁਦਾਈ ਉੱਥੇ ਸ਼ੁਰੂ ਹੋ ਗਈ ਮਿੱਟੀ ਦੀ, ਪਤਾ ਨਹੀਂ ਕਿੰਨੇ ਬੰਦੇ ਨਿਕਲੇ ਨੇ ਕੰਕਾਲ ਜਿਹੜੇ ਉੱਥੇ ਦਬੇ ਪੜੇ ਨੇ ਮਿੱਟੀ ਦੇ ਅੰਦਰ। ਉਸ ਤੋਂ ਬਾਅਦ ਨਾ ਮੈਂ ਇੱਕ ਡੈੱਡ ਬੋਡੀ ਨੂੰ ਲੱਭ ਰਿਹਾ ਸੀ। ਮੈਂ ਫਿਰ ਇੱਕ ਗੋਤਾਖੋਰ ਲੋਕਲ ਉੱਥੇ ਦਾ ਇੱਕ ਗੋਤਾਖੋਰ ਸੀ, ਪਤਾ ਨਹੀਂ ਜਿੰਦਾ ਕਿ ਮਰ ਗਿਆ, 12-15 ਸਾਲ ਪਹਿਲੇ ਦੀ ਗੱਲ ਹੈ। ਉਹ ਗੋਤਾਖੋਰ ਨੇ ਦੱਸਿਆ ਵੀ ਉੱਥੇ ਉਹਨਾਂ ਨੇ ਮਿੱਟੀ 'ਚ ਗਾੜਤਾ ਹੋਊਗਾ, ਉੱਥੇ ਚੱਲਦੇ ਹਾਂ। ਮੈਂ ਕਿਹਾ ਤੂੰ ਪਛਾਣੇਗਾ ਕਿਵੇਂ? ਕਹਿਣ ਲੱਗਾ ਤਾਜ਼ੀ ਮਿੱਟੀ ਦਿਖੇਗੀ ਉੱਥੇ।
ਪਰ ਪੈਦਲ ਚੱਲਣਾ ਪਏਗਾ, 3 ਕਿਲੋਮੀਟਰ ਅੰਦਰ ਪੈਦਲ ਚੱਲਣਾ ਪਏਗਾ, 3 ਕਿਲੋਮੀਟਰ ਗੱਡੀ ਖੜੀ ਕਰਨੀ ਪੈਣੀ। ਮੈਂ ਕਿਹਾ, ਮੈਂ ਤੇਰੇ ਨਾਲ ਤਿਆਰ ਹਾਂ, ਡੈੱਡ ਬੋਡੀ ਆਪਾਂ ਨੇ ਕੱਢਣੀ ਹੈ। ਗਏ ਜੀ, ਮਿੱਟੀ ਖੋਦੀ, ਡੈੱਡ ਬੋਡੀ ਦੇਖਾ, ਉਹ ਵਾਲੀ ਜਿਹੜੀ ਡੈੱਡ ਬੋਡੀ ਆਪਾਂ ਲੱਗ ਰਹੇ ਉੱਥੇ ਗਾੜ ਰੱਖੀ। ਉਸ ਤੋਂ ਬਾਅਦ ਫਿਰ ਆਹੀ ਕਾਂਡ ਇੱਕ ਫੌਜੀ ਵੀਰ ਨਾਲ ਹੋਇਆ। ਮੈਂ ਉਹਦਾ ਵੀਡੀਓ YouTube ਮੇਰੇ ਆਸ਼ੂ ਮਲਿਕ ਗੋਤਾਖੋਰ ਤੇ ਪਾ ਰੱਖਿਆ ਮੈਂ। ਫਿਰ ਜਦੋਂ ਉਹ ਸੰਘਰਸ਼ ਕੀਤਾ, ਵੀਡੀਓ ਵਾਇਰਲ ਕਰਵਾਇਆ, ਵਧੀਆ ਵੀਡੀਓ ਵਾਇਰਲ, ਮੀਡੀਆ ਨੇ ਖਬਰ ਚੱਕੀ। ਫਿਰ ਪੁਲਿਸ ਨੇ ਰਾਤ ਨੂੰ ਉਹਨੂੰ ਅਫਸਰ ਨੂੰ, ਉਹ ਜਿਹੜਾ ਫੌਜੀ ਦੇ, ਉਹਨੂੰ ਰਾਤ ਨੂੰ ਬੁਲਾ ਕੇ ਮਿੱਟੀ ਤੋਂ ਕੱਢ ਕੇ ਡੈੱਡ ਬੋਡੀ ਦਿੱਤੀ, ਕਹਿਣ ਲੱਗੇ ਲੈ ਜਾਓ। ਹੁਣ ਵੀ ਮੇਰੇ ਕੋਲ ਕਈ ਫੋਟੋ ਇਹੋ ਜਿਹੇ ਨੇ ਕਿ ਬਈ ਕਈ ਜਗ੍ਹਾ ਇਹੋ ਜਿਹੀਆਂ ਨੇ ਜਿੱਥੇ ਜਿਸ ਟਾਈਮ ਇਹ ਕੰਮ ਮੈਂ ਸਟਾਰਟ ਕੀਤਾ ਸੀ ਰਾਜਸਥਾਨ ਦੇ ਏਰੀਏ, ਉੱਥੇ ਕੀ ਕਰਦੇ, ਡੈੱਡ ਬੋਡੀ ਆ ਗਈ ਨਹਿਰ ਦੇ ਕੰਢੇ, ਉਹ ਕੀ ਕਰਦੇ ਸੀ, ਚੱਕ ਕੇ ਨਹਿਰ ਦੇ ਕੰਢੇ ਹੀ ਰੱਖੀ, ਕੋਈ ਪੋਸਟਮਾਰਟਮ ਨਹੀਂ, ਕੋਈ ਪੁਲਿਸ ਕਾਰਵਾਈ ਨਹੀਂ, ਉੱਥੇ ਹੀ ਸਾੜ ਦਿੰਦੇ ਸੀ ਤਿੱਲੀ ਮਾਰ ਕੇ। ਇਹ ਮੇਰੀ ਅੱਖਾਂ ਦਾ ਦੇਖਿਆ ਵਾ, ਹਨੂੰਮਾਨਗੜ੍ਹ ਦਾ ਹੀ ਹੈ।
ਰਾਜਸਥਾਨ।
ਉਸ ਤੋਂ ਬਾਅਦ ਕਈ ਇਲਾਕੇ ਜੈਸੇ ਨੌਰ, ਬਾਦਰਾ, ਬਿਰਾਣੀ, ਗੁੱਗਾ ਮੇੜੀ, ਫੇਫਣਾ, ਸੰਗਰੀਆ, ਕਈ ਟਿੱਬੀ, ਚੋਟਾਲਾ, ਕਈ ਏਰੀਆ ਇਹੋ ਜਿਹੇ ਤੇ ਜਿੱਥੇ ਡੈੱਡ ਬੋਡੀ ਦਾ ਸੰਸਕਾਰ ਉੱਥੇ ਨਹਿਰ ਦੇ ਬਾਹਰ ਕੱਢਦੀ ਕਰ ਦਿੰਦੇ ਤੇ। ਇਹ ਮੇਰੀ ਅੱਖਾਂ ਦੇਖਿਆ, ਮੇਰੇ ਕੋਲ ਸਬੂਤ ਨੇ, ਵੀਡੀਓ ਨੇ, ਫੋਟੋਆਂ ਨੇ ਮੇਰੇ ਕੋਲ, ਜਿਹੜੇ ਮੈਂ ਆਪ ਦੇਖ ਕੇ ਆਇਆ, ਮੈਂ ਪ੍ਰੋਵਾਈਡ ਕਰਾ ਦੂੰਗਾ ਜੇ ਕਿਸੇ ਵੀ ਮੇਰੇ ਵੀਰ ਨੂੰ ਚਾਹੀਦੀਆਂ ਨੇ। ਮੇਰਾ 9942000000, 9942 5 ਵਾਰ 08 ਮੇਰਾ ਨੰਬਰ, ਮੈਂ ਪ੍ਰੋਵਾਈਡ ਕਰਾ ਦੂੰਗਾ ਇਹ ਸਾਰੇ ਸਬੂਤ ਜਿਹੜੇ ਮੈਂ ਦੱਸ ਰਿਹਾ।
ਤੇ ਇਸ ਤੋਂ ਬਾਅਦ ਚੋਂ ਤੁਸੀਂ ਕਹਿ ਰਹੇ ਹੋ ਵੀ ਇਸ ਤੇ ਸਰਚ ਆਊਟ ਕੀਤੀ, ਤਾਂ ਉਹਨਾਂ ਸਮਿਆਂ ਦੇ ਵਿੱਚ ਕਿੰਨੀਆਂ ਕੁ ਲਾਸ਼ਾਂ ਹੋਣਗੀਆਂ, ਇਹ ਸੋਚਣ ਨੂੰ?
ਹਾਂਜੀ, ਦੇਖੋ 84 ਦੀ ਜਿਹੜੇ ਮੈਂ ਉੱਧਰ ਗੱਲ ਕਰਕੇ ਆਇਆ, ਜਿਹੜੇ ਪੁਰਾਣੇ ਬਜ਼ੁਰਗ ਬੈਠੇ ਤੇ।
ਜੇ 84 ਤੋਂ ਆਪਾਂ 90s ਤੱਕ ਆਉਂਦੇ ਹਾਂ, ਤੇ ਉਸ ਸਮੇਂ ਦੇ ਵਿੱਚ ਹੀ ਕਿਉਂਕਿ ਹੋਇਆ, ਕਿਉਂਕਿ ਜਦੋਂ ਬਲੂ ਸਟਾਰ ਆਪਰੇਸ਼ਨ ਹੁੰਦਾ, ਉਸ ਤੋਂ ਬਾਅਦ
ਹਾਂਜੀ ਹਾਂਜੀ ਹਾਂ, 30, ਮੇਰੇ ਖਿਆਲ 30 ਤਰੀਕ ਦੱਸ ਰਿਹਾ ਤੇ ਬਜ਼ੁਰਗ ਮੇਰੇ, ਹਲਕਾ ਹਲਕਾ ਯਾਦ, ਥੋੜਾ ਵੀ ਪੱਕਾ ਮੈਂ ਕਿਆ ਕਨਫਰਮ ਨਹੀਂ ਹੈ ਤਰੀਕ ਨੂੰ, ਪਰ ਉਹਨੇ 30 ਤਰੀਕ ਦਾ ਦੱਸਿਆ ਤੀ। ਕਹਿਣ ਲੱਗਾ 30 ਤੋਂ ਲੈ ਕੇ 9 ਤਰੀਕ ਤੱਕ, ਕਹਿਣ ਲੱਗਾ ਉਹਦੀ ਬਜ਼ੁਰਗ ਦੀ ਬਾਣੀ ਹੈ, ਮਸੀਟਾ ਵਾਲੀ ਹੈੱਡ, ਲੋਹਗੜ੍ਹ ਹੈੱਡ, ਮੌਜਗੜ੍ਹ ਹੈੱਡ, ਕਹਿਣ ਲੱਗਾ ਭਰ ਗਿਆ ਤੀ ਡੈੱਡ ਬੋਡੀਆਂ ਨਾਲ, ਇੰਨੀ ਡੈੱਡ ਬੋਡੀਆਂ ਆਉਂਦੀਆਂ ਤੇ ਕਹਿੰਦੇ ਗਾਟਰ ਬਸ ਐ ਚੱਕਣੇ ਪੈਂਦੇ ਥੋੜ੍ਹੀ ਥੋੜ੍ਹੀ ਦੇਰ ਬਾਅਦ, ਫੱਟ ਵੀ ਜਿਹੜੇ ਚੱਕਣੇ ਹੁੰਦੇ ਹਰੀ ਦੇ ਪੱਤਣ ਵਾਲੀ ਨਹਿਰ ਦੇ, ਵਾਰ-ਵਾਰ ਚੱਕਣੇ ਪੈਂਦੇ ਤੇ ਉਹਨਾਂ ਨੂੰ, ਇੰਨੀ ਡੈੱਡ ਬੋਡੀਆਂ ਆ ਕੇ ਲੱਗ, ਕੋਈ ਲੇਡੀਜ਼, ਕੋਈ ਬੱਚਾ, ਕੋਈ ਯੰਗ, ਮਤਲਬ।
ਇੰਨੀਆਂ ਡੈਡ ਬੋਡੀਆਂ।